ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਮਨਪ੍ਰੀਤ ਕੌਰ, ਮੈਂ Arneja's Kitchen ਤੁਹਾਡਾ ਸਵਾਗਤ ਕਰ ਰਹੀ ਹਾਂ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਮੇਥੀ ਆਲੂ ਦੀ ਸਬਜ਼ੀ, ਜੋ ਕਿ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਸਰਦੀਆਂ ਚਾਲੂ ਹੋ ਚੁੱਕੀਆਂ ਨੇ, ਸਰਦੀਆਂ ਵਾਲੀ ਜੋ ਸਬਜ਼ੀਆਂ ਨੇ ਉਹ ਵੀ ਮਿਲਣੀਆਂ ਚਾਲੂ ਹੋ ਚੁੱਕੀਆਂ ਨੇ, ਜਿਹਦੇ ਵਿੱਚੋਂ ਸਭ ਤੋਂ ਜ਼ਿਆਦਾ ਫੇਵਰੇਟ ਮੇਰੀ ਆਲੂ ਮੇਥੀ ਦੀ ਸਬਜ਼ੀ ਹੈ, ਜੋ ਤੁਹਾਨੂੰ ਮੈਂ ਅੱਜ ਬਣਾ ਕੇ ਦਿਖਾ ਰਹੀ ਹਾਂ। ਤੁਸੀਂ ਇਹਨੂੰ ਇੱਕ ਵਾਰੀ ਮੇਰੇ ਤਰੀਕੇ ਨਾਲ ਜ਼ਰੂਰ ਬਣਾ ਕੇ ਟਰਾਈ ਕਰਨਾ, ਔਰ ਅਗਰ ਤੁਹਾਨੂੰ ਮੇਰੀ ਰੈਸਪੀ ਪਸੰਦ ਆਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਮੇਰੇ ਚੈਨਲ ਨੂੰ ਅਗਰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਨਾ, ਤਾਂ ਕਿ ਮੈਂ ਜੋ ਵੀ ਵੀਡੀਓ ਬਣਾਵਾਂ ਉਹਦਾ ਨੋਟੀਫਿਕੇਸ਼ਨ ਜਲਦੀ ਜਲਦੀ ਪਹੁੰਚ ਸਕੇ, ਤੁਸੀਂ ਮੇਰੀ ਵੀਡੀਓ ਜਲਦੀ ਤੋਂ ਜਲਦੀ ਚੈੱਕ ਕਰ ਸਕੋ। ਤੁਸੀਂ ਇੱਕ ਵਾਰੀ ਜ਼ਰੂਰ ਬਣਾ ਕੇ ਦੇਖਣਾ ਆਲੂ ਮੇਥੀ ਦੀ ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ। ਇਹਦੇ ਵਾਸਤੇ ਸਭ ਤੋਂ ਪਹਿਲਾਂ ਸਾਨੂੰ ਮੇਥੀ ਚਾਹੀਦੀ ਹੈ, ਜਿਹਨੂੰ ਮੈਂ ਮੇਥੀ ਦੇ ਪੱਤੇ ਸਾਫ਼ ਕਰ ਲਈ ਦਿੱਤੇ ਨੇ। ਇਹ ਦੇਖ ਲਓ, ਹੁਣ ਇਹਨੂੰ ਅਸੀਂ ਕਮ ਸੇ ਕਮ ਚਾਰ ਤੋਂ ਪੰਜ ਵਾਰੀ ਧੋ ਕੇ ਇਹਨੂੰ ਬਰੀਕ ਬਰੀਕ ਕੱਟ ਲੈਣਾ ਵਾ। ਹੁਣ ਅਸੀਂ ਆਲੂ ਮੇਥੀ ਦਾ ਤੜਕਾ ਤਿਆਰ ਕਰ ਲਾਂਗੇ। ਮੈਂ ਪਹਿਲਾਂ ਇੱਕ ਕੜਛੀ ਸਰ੍ਹੋਂ ਦਾ ਤੇਲ ਲਿੱਤਾ। ਇਹਨੂੰ ਤੁਸੀਂ ਸਰ੍ਹੋਂ ਦੇ ਤੇਲ 'ਚ ਬਣਾਓਗੇ, ਇਹਦਾ ਟੇਸਟ ਬਹੁਤ ਵਧੀਆ ਆਏਗਾ। ਬਾਕੀ ਤੁਸੀਂ ਜੋ ਕੁਕਿੰਗ ਆਇਲ ਯੂਜ਼ ਕਰਨਾ ਚਾਹੁੰਦੇ ਹੋ, ਤੁਸੀਂ ਕਰ ਸਕਦੇ ਹੈਗੇ ਹੋ। ਤੇਲ ਸਾਡਾ ਚੰਗੀ ਤਰੀਕੇ ਨਾਲ ਗਰਮ ਹੋ ਜਾਵੇ, ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਜੀਰਾ ਪਾ ਦਾਂਗੇ। ਜੀਰਾ ਸਾਡਾ ਚੰਗੀ ਤਰ੍ਹਾਂ ਤੜਕ ਜਾਵੇ, ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਲਸਣ ਨੂੰ ਚੰਗੀ ਤਰ੍ਹਾਂ ਜੋ ਆਪਾਂ ਕੁੱਟ ਕੇ ਪਾਪਾ ਲਿੱਤਾ, ਲਸਣ ਤੇ ਅਦਰਕ ਨੂੰ, ਇਹ ਦੇਖ ਲਓ, ਦੋ ਤੋਂ ਤਿੰਨ ਚਮਚਾ ਮੈਂ ਲਸਣ ਅਦਰਕ ਕੁੱਟ ਕੇ ਪਾਇਆ ਵੈ। ਤੁਸੀਂ ਚਾਹੇ ਤੇ ਬਿਲਕੁਲ ਇਹਨੂੰ ਬਰੀਕ ਪੀਸ ਸਕਦੇ ਹੈਗੇ ਹੋ ਮਿਕਸੀ ਵਿੱਚ। ਮੈਂ ਇਹਨੂੰ ਦੋਹਰੀ ਸੋਟੇ ਦੇ ਵਿੱਚ ਕੀਤਾ ਵੈ, ਤਾਂ ਕਿ ਥੋੜ੍ਹਾ ਜਿਹਾ ਸਾਡਾ ਜੋ ਲਸਣ ਅਦਰਕ ਹੈ ਨਾ, ਉਹ ਖੜਾ ਖੜਾ ਰਵੇ, ਉਹਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਇਸ ਤਰੀਕੇ ਨਾਲ। ਬਾਕੀ ਤੁਸੀਂ ਆਪਣੇ ਹਿਸਾਬ ਨਾਲ ਕਰ ਸਕਦੇ ਹੈਗੇ ਹੋ। ਹੁਣ ਅਸੀਂ ਦੋ ਪਿਆਜ਼ ਲਿੱਤੇ ਨੇ, ਜਿਹਨੂੰ ਅਸੀਂ ਬਰੀਕ ਬਰੀਕ ਕੱਟ ਲਿੱਤਾ ਵੈ ਇਸ ਤਰੀਕੇ ਨਾਲ। ਹੁਣ ਆਪਾਂ ਇਹਨਾਂ ਨੂੰ ਵੀ ਚੰਗੀ ਤਰੀਕੇ ਨਾਲ ਭੁੰਨ ਲਾਂਗੇ, ਜਿੱਦਾਂ ਨਹੀਂ ਸਾਡੇ ਪਿਆਜ਼ ਦਾ ਕੱਚਾਪਨ ਖਤਮ ਨਹੀਂ ਹੋ ਜਾਂਦਾ ਵੈ। ਜਦੋਂ ਸਾਡਾ ਲਸਣ ਅਦਰਕ ਚੰਗੀ ਤਰੀਕੇ ਨਾਲ ਭੁੰਨਿਆ ਜਾਵੇ, ਉਸ ਤੋਂ ਬਾਅਦ ਹੀ ਤੁਸੀਂ ਪਿਆਜ਼ ਪਾਉਣਾ ਹੈ, ਨਹੀਂ ਤਾਂ ਸਾਡਾ ਜੋ ਲਸਣ ਅਦਰਕ ਹੈ ਉਹ ਕੱਚਾ ਕੱਚਾ ਫਲੇਵਰ ਉਹਦਾ ਆਏਗਾ, ਉਹ ਟੇਸਟੀ ਨਹੀਂ ਲੱਗਦਾ ਹੈਗਾ। ਜਦੋਂ ਲਸਣ ਦਾ ਕਲਰ ਥੋੜ੍ਹਾ ਚੇਂਜ ਹੋ ਜਾਵੇ, ਉਸ ਤੋਂ ਬਾਅਦ ਤੁਸੀਂ ਪਿਆਜ਼ ਪਾਉਣਾ ਵਾ। ਹੁਣ ਦੇਖੋ, ਸਾਡਾ ਪਿਆਜ਼ ਵੀ ਚੰਗੀ ਤਰੀਕੇ ਨਾਲ ਭੁੰਨਿਆ ਜਾ ਚੁੱਕਿਆ ਵਾ। ਹੁਣ ਅਸੀਂ ਇਹਦੇ ਵਿੱਚ ਟਮਾਟਰ ਪਾ ਦਿੱਤਾ ਵਾ। ਮੈਂ ਦੋ ਟਮਾਟਰ ਲਿੱਤੇ ਨੇ, ਜਿਹਨੂੰ ਆਪਾਂ ਕੱਟ ਲਿੱਤਾ ਵਾ। ਤੁਸੀਂ ਚਾਹੇ ਤਾਂ ਇਹਨੂੰ ਪੀਸ ਵੀ ਸਕਦੇ ਹੈਗੇ ਹੋ। ਮੈਂ ਇਸ ਤਰ੍ਹਾਂ ਬਰੀਕ ਬਰੀਕ ਕੱਟ ਲਿੱਤਾ ਵਾ। ਹੁਣ ਆਪਾਂ ਸਾਰਿਆਂ ਨੂੰ ਚੰਗੀ ਤਰੀਕੇ ਨਾਲ ਭੁੰਨ ਲੈਣਾ ਵਾ। ਇਹ ਦੇਖੋ, ਆਪਾਂ ਇੰਨੀ ਦੇਰ ਤੱਕ ਕਰਨਾ ਇਹਨੂੰ। ਹੁਣ ਅਸੀਂ ਇਹਦੇ ਵਿੱਚ ਜੋ ਸੁੱਕੇ ਮਸਾਲੇ ਉਹ ਪਾ ਦਾਂਗੇ। ਇਹ ਦੇਖੋ, ਟਮਾਟਰ ਸਾਡਾ ਥੋੜ੍ਹਾ ਜਿਹਾ ਨਰਮ ਹੋ ਚੁੱਕਿਆ ਵੈ। ਹੁਣ ਬਾਕੀ ਦੇ ਮਸਾਲੇ ਪਾ ਦਾਂਗੇ ਅਸੀਂ ਇਹਦੇ ਵਿੱਚ। ਨਮਕ ਪਾ ਦਾਂਗੇ। ਨਮਕ ਮੈਂ ਇੱਕ ਚਮਚ ਪਾਈ ਹੈ, ਤੁਸੀਂ ਆਪਣੇ ਟੇਸਟ ਦੇ ਅਨੁਸਾਰ ਵੀ ਪਾ ਸਕਦੇ ਹੈਗੇ ਹੋ। ਹੁਣ ਅਸੀਂ ਇਹਦੇ ਵਿੱਚ ਲਾਲ ਮਿਰਚ ਪਾ ਦਾਂਗੇ। ਇੱਕ ਚਮਚ ਮੈਂ ਇਹਦੇ ਵਿੱਚ ਲਾਲ ਮਿਰਚ ਪਾਈ ਹੈ। ਹੁਣ ਅਸੀਂ ਇਹਦੇ ਵਿੱਚ ਹਲਦੀ ਪਾ ਦਾਂਗੇ। ਅੱਧੀ ਚਮਚ ਮੈਂ ਇਹਦੇ ਵਿੱਚ ਹਲਦੀ ਪਾਈ ਹੈ। ਹੁਣ ਆਪਾਂ ਇਹਨਾਂ ਸਾਰਿਆਂ ਨੂੰ ਚੰਗੀ ਤਰੀਕੇ ਨਾਲ ਮਿਕਸ ਕਰ ਲਾਂਗੇ। ਇਹ ਦੇਖੋ, ਆਪਾਂ ਸਾਰਿਆਂ ਨੂੰ ਚੰਗੀ ਤਰੀਕੇ ਨਾਲ ਮਿਕਸ ਕਰ ਲਿੱਤਾ ਹੈ। ਹੁਣ ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਦਾਂਗੇ ਤਾਂ ਕਿ ਜੋ ਸਾਡੇ ਮਸਾਲੇ ਚੰਗੀ ਤਰ੍ਹਾਂ ਮਿਕਸ ਹੋ ਜਾਣ ਤੇ ਸਾਡੇ ਨੀਚੇ ਨਾ ਲੱਗਣ। ਇਹ ਦੇਖੋ, ਹੁਣ ਆਪਾਂ ਇਹਨਾਂ ਨੂੰ ਚੰਗੀ ਤਰੀਕੇ ਨਾਲ ਭੁੰਨ ਲੈਣਾ। ਜਿੰਨੇ ਤੱਕ ਤੱਕ ਸਾਡੇ ਟਮਾਟਰ ਚੰਗੀ ਤਰੀਕੇ ਨਾਲ ਗਲ ਨਹੀਂ ਜਾਂਦੇ, ਤਾਂ ਤੱਕ ਅਸੀਂ ਇਹਨੂੰ ਭੁੰਨਾਂਗੇ। ਇਸ ਤਰ੍ਹਾਂ ਆਪਾਂ ਇਹਨੂੰ ਟਮਾਟਰਾਂ ਨੂੰ ਭੁੰਨੀ ਜਾਣਾ ਵੈ, ਕੜਛੀ ਮਾਰਨੀ ਹੈ ਇਸ ਤਰੀਕੇ ਨਾਲ, ਤਾਂ ਕਿ ਜੋ ਸਾਡੇ ਟਮਾਟਰ ਨੇ ਉਹ ਸਾਡੇ ਚੰਗੀ ਤਰੀਕੇ ਨਾਲ ਜੋ ਭੁੰਨੇ ਜਾਣ। ਇਹ ਦੇਖੋ, ਹੁਣ ਅਸੀਂ ਇਹਦੇ ਵਿੱਚ ਆਲੂ ਪਾ ਦਾਂਗੇ। ਅਸੀਂ ਆਲੂ ਪਹਿਲਾਂ ਇਸ ਕਰਕੇ ਪਾ ਰਹੇ ਹਾਂ ਕਿਉਂਕਿ ਸਾਡੇ ਆਲੂਆਂ ਨੂੰ ਹੀ ਗਲਣ 'ਚ ਜ਼ਿਆਦਾ ਟਾਈਮ ਲੱਗਣਾ ਵਾ। ਇਹ ਦੇਖ ਲਓ ਤੁਸੀਂ, ਆਲੂ ਦਾ ਸਾਈਜ਼ ਤੁਸੀਂ ਦੇਖ ਸਕਦੇ ਹੋ, ਆਪਾਂ ਇੰਨਾ ਹੀ ਕੱਟਿਆ ਵਾ। ਆਪਾਂ ਸਾਰੇ ਆਲੂ ਚੰਗੀ ਤਰੀਕੇ ਨਾਲ ਧੋ ਕੇ ਇਹਦੇ ਵਿੱਚ ਪਾ ਦਿੱਤੇ ਨੇ। ਹੁਣ ਸਾਰੇ ਆਲੂ ਧੋ ਕੇ ਅਸੀਂ ਪਾ ਦਿੱਤੇ ਨੇ। ਹੁਣ ਆਪਾਂ ਇਹਨਾਂ ਸਾਰਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤਾਂ ਕਿ ਜੋ ਸਾਡਾ ਮਸਾਲਾ ਵੇ ਸਾਡੇ ਆਲੂਆਂ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਇਹ ਦੇਖੋ, ਹੁਣ ਅਸੀਂ ਇਹਦੇ ਵਿੱਚ ਜੋ ਮੇਥੀ ਅਸੀਂ ਕੱਟ ਕੇ ਰੱਖੀ ਸੀਗੀ, ਹੁਣ ਉਹ ਪਾ ਦਾਂਗੇ। ਪਹਿਲਾਂ ਆਲੂਆਂ ਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲਿੱਤਾ ਵੇ। ਇਹ ਦੇਖੋ, ਉਸ ਤੋਂ ਬਾਅਦ ਅਸੀਂ ਉਹਨਾਂ ਦੇ ਚੋਂ ਮੇਥੀ ਪਾ ਦਾਂਗੇ। ਮੇਥੀ ਪਾਉਣ ਤੋਂ ਬਾਅਦ ਅਸੀਂ ਬਿਲਕੁਲ ਕੜਛੀ ਨਾਲ ਇਹਨੂੰ ਮਿਕਸ ਨਹੀਂ ਕਰਨਾ ਹੈਗਾ, ਬਸ ਇਸ ਤਰ੍ਹਾਂ ਪਹਿਲਾਂ ਅਸੀਂ ਮੇਥੀ ਪਾ ਦੇਣੀ ਹੈ। ਉਸ ਤੋਂ ਬਾਅਦ ਇਹਨੂੰ ਬਿਨਾਂ ਹਿਲਾਏ ਅਸੀਂ ਇਹਨੂੰ ਢੱਕ ਕੇ ਰੱਖ ਦਾਂਗੇ।
ਦੋ ਤੋਂ ਤਿੰਨ ਮਿੰਟ ਵਾਸਤੇ ਆਪਾਂ ਇਹਨੂੰ ਬਿਲਕੁਲ ਢੱਕ ਕੇ ਰੱਖ ਦਾਂਗੇ ਤਾਂ ਕਿ ਜੋ ਮੇਥੀ ਵਿੱਚ ਜੋ ਵੀ ਪਾਣੀ ਹੁੰਦਾ ਵੈ ਉਹ ਨਿਕਲ ਜਾਵੇ ਤੇ ਜੋ ਵੀ ਇਹਦੇ 'ਚ ਕੜਵਾਪਨ ਹੁੰਦਾ ਹੈ, ਉਹ ਕੜਵਾਪਨ ਵੀ ਖਤਮ ਹੋ ਜਾਂਦਾ ਇਹਦੇ ਨਾਲ। ਇਸ ਤਰੀਕੇ ਨਾਲ ਆਪਾਂ ਦੇਖੋ ਨੀਚੇ ਕਰ ਦਿੱਤੀ ਹੈ। ਹੁਣ ਅਸੀਂ ਇਹਨੂੰ ਢੱਕ ਦਾਂਗੇ। ਇਹਨੂੰ ਦੋ ਤੋਂ ਤਿੰਨ ਮਿੰਟ ਵਾਸਤੇ ਇਸੇ ਤਰ੍ਹਾਂ ਰੱਖਣਾ ਹੈ, ਕਿਉਂਕਿ ਉਸ ਤੋਂ ਬਾਅਦ ਅਸੀਂ ਇਹਨੂੰ ਖੁੱਲ੍ਹੇ ਕਰਕੇ ਹੀ ਆਪਾਂ ਇਹਨੂੰ ਮੇਥੀ ਨੂੰ ਬਣਾਉਣਾ, ਤਾਂ ਕਿ ਜੋ ਸਾਡੀ ਜੋ ਮੇਥੀ ਹੈ ਉਹ ਬਿਲਕੁਲ ਕੜਵੀ ਨਹੀਂ ਬਣਦੀ ਇਸ ਤਰੀਕੇ ਨਾਲ। ਇਹ ਦੇਖੋ, ਜੋ ਵੀ ਇਹਦਾ ਮੇਥੀ 'ਚ ਪਾਣੀ ਸੀਗਾ ਉਹ ਨਿਕਲ ਚੁੱਕਿਆ ਵੈ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਹ ਦੇਖੋ, ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਵੈ। ਇਹ ਦੇਖੋ, ਇਸ ਤਰ੍ਹਾਂ ਸਿਰਫ ਦੋ ਤੋਂ ਤਿੰਨ ਮਿੰਟ ਢੱਕ ਕੇ ਰੱਖਣ ਤੋਂ ਬਾਅਦ ਅਸੀਂ ਜਦੋਂ ਇਹਨੂੰ ਇਹਨਾਂ ਨੂੰ ਮਿਲਾਉਂਦੇ ਹਾਂ ਤਾਂ ਇਹਦਾ ਜੋ ਕੜਵਾਪਨ ਹੁੰਦਾ ਵੈ ਉਹ ਮੇਥੀ ਦਾ ਬਿਲਕੁਲ ਖਤਮ ਹੋ ਜਾਂਦਾ ਵੈ ਅਤੇ ਇਹਦਾ ਜੋ ਪਾਣੀ ਹੈ ਉਹ ਵੀ ਚੰਗੀ ਤਰ੍ਹਾਂ ਨਿਕਲ ਜਾਂਦਾ ਵੈ। ਅਤੇ ਹੁਣ ਅਸੀਂ ਜੋ ਮੇਥੀ 'ਚੋਂ ਪਾਣੀ ਨਿਕਲਿਆ ਵੈ ਅਸੀਂ ਉਹ ਸੁਕਾ ਲਾਂਗੇ ਅਤੇ ਸਾਡੇ ਜਿੱਦਾਂ ਆਲੂ ਨਹੀਂ ਗਲ ਜਾਂਦੇ ਤਾਂ ਤੱਕ ਆਪਾਂ ਇਹਨਾਂ ਨੂੰ ਚੰਗੀ ਤਰੀਕੇ ਨਾਲ ਪਕਾਵਾਂਗੇ। ਹੁਣ ਅਸੀਂ ਇਹਨੂੰ ਬਿਲਕੁਲ ਨਹੀਂ ਢੱਕਣਾ, ਬਸ ਜਿਹੜਾ ਆਪਾਂ ਦੋ ਤੋਂ ਤਿੰਨ ਮਿੰਟ ਪਹਿਲਾਂ ਢੱਕਿਆ ਸੀ ਉਨਾ ਹੀ ਢੱਕਣਾ ਵੈ। ਉਸ ਤੋਂ ਬਾਅਦ ਅਸੀਂ ਇਹਨੂੰ ਖੁੱਲ੍ਹੇ ਵਿੱਚ ਪਕਾਵਾਂਗੇ, ਬਿਲਾ ਬਿਲਕੁਲ ਢੱਕਣ ਨਹੀਂ ਦੇਣਾ ਹੈਗਾ। ਜੇ ਆਪਾਂ ਢੱਕਣ ਨਾਲ ਪਕਾਵਾਂਗੇ ਤਾਂ ਇਹਦਾ ਜੋ ਕੜਵਾ ਸਵਾਦ ਆਉਂਦਾ ਵਾ ਮੇਥੀ ਦਾ, ਜੇ ਆਪਾਂ ਇਸ ਤਰ੍ਹਾਂ ਖੁੱਲ੍ਹੇ 'ਚ ਬਣਾਵਾਂਗੇ ਤਾਂ ਜੋ ਕੜਵਾਪਨ ਇਹਦਾ ਖਤਮ ਹੋ ਜਾਂਦਾ ਵੈ। ਇਹ ਦੇਖੋ, ਜੋ ਸਾਡੇ ਆਲੂ ਚੰਗੀ ਤਰੀਕੇ ਨਾਲ ਇਸ ਤਰੀਕੇ ਨਾਲ ਗਲ ਜਾਣ ਉਨੀ ਦੇਰ ਤੱਕ ਆਪਾਂ ਪਕਾਵਾਂਗੇ। ਇਹ ਦੇਖੋ, ਇਹ ਦੇਖੋ, ਹੁਣ ਇਸ ਤਰੀਕੇ ਨਾਲ ਆਪਾਂ ਸਾਡੀ ਦਸ ਮਿੰਟ 'ਚ ਸਬਜ਼ੀ ਬਣ ਕੇ ਤਿਆਰ ਹੋ ਜਾਏਗੀ। ਇਹਨੂੰ ਬਿਲਕੁਲ ਟਾਈਮ ਨਹੀਂ ਲੱਗੇਗਾ। ਸਾਡੇ ਜੋ ਆਲੂ ਨੇ ਉਹ ਵੀ ਚੰਗੀ ਤਰੀਕੇ ਨਾਲ ਗਲ ਚੁੱਕੇ ਨੇ ਅਤੇ ਸਾਡੇ ਚੰਗੀ ਤਰ੍ਹਾਂ ਮਿਕਸ ਹੋ ਚੁੱਕੇ ਹੈ। ਇਹ ਦੇਖੋ, ਇਹ ਦੇਖੋ, ਸਾਡੇ ਆਲੂ ਗਲ ਚੁੱਕੇ ਨੇ। ਬਸ ਆਪਾਂ ਇੰਨੀ ਦੇਰ ਤੱਕ ਹੀ ਪਕਾਉਣਾ ਵਾ। ਸਾਡੀ ਜੋ ਆਲੂ ਮੇਥੀ ਦੀ ਸਬਜ਼ੀ ਹੈ ਉਹ ਬਣ ਕੇ ਤਿਆਰ ਹੋ ਚੁੱਕੀ ਹੈ। ਬਹੁਤ ਘੱਟ ਮਸਾਲੇ ਨਾਲ ਬਣ ਕੇ ਤਿਆਰ ਹੁੰਦੀ ਹੈ ਅਤੇ ਬਹੁਤ ਜ਼ਿਆਦਾ ਟੇਸਟੀ ਹੁੰਦੀ ਹੈ ਅਤੇ ਬਹੁਤ ਹੈਲਦੀ ਵੀ ਹੁੰਦੀ ਹੈ। ਤੁਸੀਂ ਇਹਨੂੰ ਇੱਕ ਵਾਰੀ ਮੇਰੇ ਤਰੀਕੇ ਨਾਲ ਜ਼ਰੂਰ ਬਣਾ ਕੇ ਟਰਾਈ ਕਰਨਾ। ਇਹ ਖਾਣ ਵਿੱਚ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਇਹ ਦੇਖੋ, ਹੁਣ ਅਸੀਂ ਲਾਸਟ ਵਿੱਚ ਇਹਦੇ ਵਿੱਚ ਸੁੱਕਾ ਧਨੀਆ ਪਾ ਦਾਂਗੇ। ਇਹਦੇ ਨਾਲ ਟੇਸਟ ਬਹੁਤ ਵਧੀਆ ਆ ਜਾਂਦਾ ਵੈ। ਤੁਸੀਂ ਸੁੱਕਾ ਧਨੀਆ ਜ਼ਰੂਰ ਪਾਉਣਾ ਇਹਦੇ ਵਿੱਚ। ਇਹ ਦੇਖੋ, ਸਾਡੀ ਆਲੂ ਮੇਥੀ ਦੀ ਸਬਜ਼ੀ ਬਣ ਕੇ ਤਿਆਰ ਹੋ ਚੁੱਕੀ ਹੈ। ਹੁਣ ਅਸੀਂ ਇਹਨੂੰ ਸਰਵ ਕਰਾਂਗੇ। ਇਹ ਦੇਖੋ, ਬਹੁਤ ਹੀ ਵਧੀਆ ਸਾਡੀ ਆਲੂ ਮੇਥੀ ਸਬਜ਼ੀ ਬਣ ਕੇ ਤਿਆਰ ਹੋਈ ਹੈ ਤੇ ਬਹੁਤ ਜਲਦੀ ਬਣ ਕੇ ਤਿਆਰ ਹੋਈ ਹੈ। ਅਗਰ ਤੁਸੀਂ ਇਹਨੂੰ ਮੇਰੇ ਤਰੀਕੇ ਨਾਲ ਬਣਾ ਕੇ ਦੇਖੋਗੇ ਤਾਂ ਇਹ ਬਿਲਕੁਲ ਕੜਵੀ ਨਹੀਂ ਬਣੇਗੀ, ਤੁਹਾਨੂੰ ਆਲੂ ਮੇਥੀ ਬਹੁਤ ਸਵਾਦ ਲੱਗੇਗੀ। ਇਸ ਸਰਦੀਆਂ ਵਿੱਚ ਤੁਸੀਂ ਜਿੰਨੀ ਹੈਲਦੀ ਸਬਜ਼ੀਆਂ ਹੋ ਸਕਦੀਆਂ ਨੇ ਜ਼ਰੂਰ ਬਣਾ ਕੇ ਟਰਾਈ ਕਰਨਾ। ਔਰ ਅਗਰ ਤੁਹਾਨੂੰ ਮੇਰੀ ਰੈਸਪੀ ਪਸੰਦ ਆਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਨਾ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਮੇਰੇ ਚੈਨਲ ਨੂੰ ਤੁਸੀਂ ਅਗਰ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਨਾ, ਤਾਂ ਕਿ ਮੈਂ ਜੋ ਵੀ ਵੀਡੀਓ ਬਣਾਵਾਂ ਉਹਦਾ ਨੋਟੀਫਿਕੇਸ਼ਨ ਜਲਦੀ ਜਲਦੀ ਪਹੁੰਚ ਸਕੇ, ਤੁਸੀਂ ਮੇਰੀ ਵੀਡੀਓ ਜਲਦੀ ਤੋਂ ਜਲਦੀ ਚੈੱਕ ਕਰ ਸਕੋ। ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਮੇਰੀ ਰੈਸਪੀ ਕਿੱਦਾਂ ਦੀ ਲੱਗੀ ਹੈ, ਤਾਂ ਕਿ ਮੈਂ ਤੁਹਾਡੇ ਨਾਲ ਹੋਰ ਵੱਧ ਤੋਂ ਵੱਧ ਤੁਹਾਡੇ ਨਾਲ ਰੈਸਪੀ ਸ਼ੇਅਰ ਕਰ ਸਕਾਂ। Thank you.